ਭਰਾਵਾਂ ਲਈ ਆਇਆ ਹੈ। ਤਹਿ ਦਿਲੋਂ ਧੰਨਵਾਦ। ਮੀਣਿਆ ਓਏ, ਪਰ ਡਬਲ ਟੱਚ, ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਮੁਕਾਬਲਾ 18.5, 17.5 18, 17.5 18।
17.5 18। ਜਿਹੜਾ ਮੀਣੇ ਨੇ ਬਈ ਪਿਛਲਾ ਜੱਫਾ ਲਾਇਆ, ਜੇ ਚੰਗਾ ਲੱਗਾ ਕਿ ਤਾੜੀ ਮਾਰ ਕੇ ਦੱਸੋ ਸਾਰੇ ਭਰਾ। ਆਹ ਮੀਣੇ ਨੇ ਸਿਰਾ ਕਰਵਾ ਦਿੱਤਾ। ਹਾਲੇ ਮੈਚ ਬਾਕੀ ਆ, 17.5 ਤੇ 18 ਨੰਬਰਾਂ ਦਾ ਮੈਚ। ਗੁਰਦੀਪ ਸਿੰਘ ਠੋਰੀ ਕਬੱਡੀ ਪਾਉਣ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਉਹ ਕਹਿੰਦੇ ਮੇਰੇ ਵੀਰੋ, ਠੌੜਾ ਗੁਰਦੀਪ ਸਿੰਘ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ ਨੇ ਕਿਉਂਕਿ ਲਾਡੀ ਦੇ ਗਿੱਟੇ ਤੇ ਥੋੜ੍ਹੀ ਸੱਟ ਵੱਜੀ ਹੈ ਮੁੰਡੇ ਦੇ। ਸਾਹਮਣੇ ਤੱਕਾਂਗੇ ਕੋਟਲੀ ਵਾਲਿਆ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਪਾਈ ਹੋਈ ਕਬੱਡੀ। ਇੱਕ ਪਾਸੇ ਚਾਰ ਤਿੰਨ ਜਾਫੀ ਹੈ। ਆਓ ਜੀਤ ਕੋਟਲੀ ਵਾਲਾ, ਬੱਲੇ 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 ਬੱਲੇ, ਲੱਕ ਫੜ ਲਿਆ ਹੈ ਤੇ ਮੁਕਾਬਲਾ 18 ਸਮਾਪਤ, 13.5 ਤੇ 18 ਮੈਚ ਜਿਹੜਾ ਸਮਾਪਤ ਹੈ। ਲੈ ਵੀ ਜਾਂਟੇ ਦੱਸੀਂ, ਬੈਸਟ ਰੇਡਰ ਕਿਹੜਾ ਬਣਦਾ ਹੈ ਤੇ ਬੈਸਟ ਜਾਫੀ ਕਿਹੜਾ ਬਣਦਾ ਹੈ।